ਤੇਰੇ ਹਿਸਾਬ ਨਾਲ ਕਿਆ ਕਹਿੰਦਾ ਇਹ ਬੰਦਾ, ਸਹੀ ਚਲਾ ਰਿਹਾ?
ਹਾਂ, ਸਹੀ ਆ। ਜਿਹੜੇ ਤੈਂ ਚੰਡ ਤੇ, ਜਿਹੜੇ ਤੈਂ ਚੰਡ ਤੇ ਉਹ ਕਿੱਥੇ?
ਐਨ ਓਕੇ ਆ। ਹੈਂ? ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ, ਟਰੈਕਟਰ ਦੀ ਆਵਾਜ਼ ਨਾਲ ਹੀ ਤੈਨੂੰ ਪਤਾ ਲੱਗਣਾ ਚਾਹੀਦਾ, ਇੰਨੀ ਜੱਜਮੈਂਟ ਹੋਣੀ ਚਾਹੀਦੀ ਆ। ਸਾਈਡ ਪਰ ਬੈਠਾ ਮੈਨੂੰ ਕਹਿ ਦਿੰਦਾ ਤਾਂ ਬਾਈ ਭਰ ਗਿਆ ਕਰਾ, ਮੈਂ ਇਹਨੂੰ ਆਹੀ ਨੋਟ ਕਰਦਾ ਚੀਜ਼ਾਂ। ਆਹ ਦੇਖੋ ਮੁੰਡੇ ਨੇ ਫਾਂਟ ਵੀ ਬਾਈ ਬਦਲ ਲਈ।
ਆਹ ਸੀਟ ਪੈਂਦਾ ਹੈ।
ਲਓ ਜੀ ਬਾਈ, ਕਾਲੇ ਚਾਚੇ ਦੇ ਪਹੁੰਚ ਗਏ ਖੇਤ 'ਚ, ਤੇ ਚਾਚੇ ਦੇ ਖੇਤ ਕਰਨੇ ਆ ਸਾਰੀ ਉਹ ਤੱਕ, ਉਹ ਲੱਗੇ ਉੱਧਰ ਬੱਟਾ ਬੁੱਟਾ ਸਵਾਰਨ। ਤੇ ਚਾਚੇ ਨੇ ਆਪ ਤਾਂ ਹੈ ਨਹੀਂ, ਹੁਣ ਠੰਡਾ ਪਾਣੀ ਕਿਵੇਂ ਪੀਏ ਪੰਚ?
ਡਕਾਰ ਆ ਗਈ ਠੰਡੇ ਵਾਲੀ।
ਦੇਖਿਆ ਇਹ 'ਚ ਪਾਣੀ ਹੈਗਾ? ਠੰਡਾ ਹੈ ਉਹ ਕਿ ਖਾਲੀ ਹੋ ਗਈ?
ਬੋਤਲ ਤਾਂ ਹੈ ਨਹੀਂ।
ਹਾਂ, ਮੋਟਰ ਦੇਖਦੇ, ਮੋਟਰ ਕਿੱਥੇ ਭਰਦੇ ਯਾਰ। ਪਾਣੀ ਜ਼ਰੂਰੀ ਆ ਕਰਦੇ ਚ, ਪਾਣੀ ਜਿੰਨਾ ਜ਼ਿਆਦਾ ਪੀਓਗੇ ਨਾ ਉਨਾ ਚੰਗਾ, ਨਹੀਂ ਫਿਰ ਸਾਹ ਦੀ ਪ੍ਰੋਬਲਮ ਹੋ ਜਾਂਦੀ ਆ।
ਉਹ ਵਾਟਰ ਕੂਲਰ ਰੱਖਣ ਦੀ ਜਗ੍ਹਾ ਨਹੀਂ ਹੈਗੀ, ਨਹੀਂ ਤਾਂ ਇੱਥੇ ਰੱਖੋ।
ਏਸੀ ਕਿਵੇਂ ਲਵਾਉਣਾ ਇਹਨੂੰ ਕਹਿਣਾ ਫਰਿੱਜ ਵੀ ਨਾਲ ਲਵਾ ਲਈ ਭਾਈ ਆਪਣੇ।
ਹਾਂ, ਵਧੀਆ ਰਹੂੰਗਾ ਤਾਂ ਫਾਇਦੇ ਵਿੱਚ ਰਹੂੰਗਾ, ਨਹੀਂ ਤਾਂ
ਆਹ ਬੇਕਾਰ ਦਾ
ਇਹਨੇ ਜਾਨ ਬਹੁਤ ਚਾਹੀਦੀ ਆ ਇਕੱਲੇ।
ਉਹ ਜਾਨ ਦੀ ਗੱਲ ਨੀ ਪੰਜ, ਇਕੱਲੇ ਬੰਦੇ ਜਦ ਪਾਉਂਦੇ ਆ ਇੱਧਰ ਉੱਧਰ ਨੂੰ ਥੋੜਾ ਹੋਈ ਜਾਂਦਾ। ਜਾਨ ਦਾ ਵੀ ਚੱਲ ਜ਼ਰੂਰੀ ਆ, ਜਾਨ ਮੇਰੇ ਚ ਘੱਟ ਆ। ਹੈ ਪੰਜ, ਆਹ ਦੇਖ ਲੈ ਫਸ ਜਾਂਦਾ, ਲੈ ਫਸ ਗਿਆ, ਕਿਆ ਕਰੂ ਬੰਦਾ,
ਹਾਂ, ਇਕੱਲਾ ਬੰਦਾ ਨਹੀਂ ਕੱਢ ਸਕਦਾ ਇਹਨੂੰ।
ਜਮਾਂ ਹੀ ਬੇਕਾਰ ਆ। ਰੱਖੋ ਫੋਨ ਫਿਰ ਆ ਜਾਓ ਹੁਣ।
ਇੱਥੇ ਦੇ ਕੰਨ ਤਾਂ ਆਉਂਦੀ ਹੈ।
ਲੋ ਜੀ ਬਾਈ, ਅੱਜ ਪੰਜ ਸਾਹਿਬ ਸਾਡੇ ਲੇਜ਼ਰ ਤੇ ਵੀ ਬਿਠਾਤੇ ਆਪਾਂ ਨੇ, ਤੇ ਕਰੋ ਚੈੱਕ, ਮੁੰਡਾ ਐਨ ਲੱਗਿਆ ਵਾ ਰੀਝਾਂ ਨਾਲ ਤੇ ਵਧੀਆ ਲੱਗ ਜਾਂਦਾ ਬਈ ਇਹਨੂੰ। ਇੱਕ ਵਾਰੀ ਨਾ ਐਨ ਤਸੱਲੀ ਨਾਲ ਸਮਝਾ ਦਈਦਾ ਆਪਾਂ। ਟਰੈਕਟਰ ਟਰੂਟਰ ਦਾ ਇਹਨੂੰ ਸ਼ੌਂਕ ਬਥੇਰਾ ਏ, ਤੇ ਇਹ ਕੰਮ ਨੂੰ ਪੂਰਾ ਹਾਲੀ ਤਕੜਾ ਨਿਕਲੂਗਾ ਇਹ। ਇੱਕ ਵਾਰੀ ਸਮਝਾਇਆ ਇਹਨੂੰ ਮੈਂ ਚੰਗੀ ਤਰ੍ਹਾਂ ਵੀ ਐਕਣਾ ਐਕਣਾ ਬਾਈ ਆਹ ਕੁਛ ਕਰਨਾ। ਤੇ ਉਹ ਦੇਖੋ ਮੇਨ ਬਾਈ ਜਿਹੜੀ ਗੇਮ ਆ ਨਾ, ਮੈਂ ਉਹ ਦੱਸੀ ਨਹੀਂ ਤੇ ਇਹਨੂੰ ਵੀ ਹੱਥ ਉਹਦੇ ਪਰ ਰੱਖਣਾ। ਉਹ ਦੇਖੋ ਚੈੱਕ ਕਰੋ ਮੁੰਡੇ ਦਾ ਕੰਮ, ਧਿਆਨ ਐਨ ਰੱਖਦਾ। ਇਹਨੂੰ ਦੱਸਤਾ ਵੀ ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ, ਟਰੈਕਟਰ ਦੀ ਆਵਾਜ਼ ਨਾਲ ਹੀ ਤੈਨੂੰ ਪਤਾ ਲੱਗਣਾ ਚਾਹੀਦਾ, ਇੰਨੀ ਜੱਜਮੈਂਟ ਹੋਣੀ ਚਾਹੀਦੀ ਆ। ਸਾਈਡ ਪਰ ਬੈਠਾ ਮੈਨੂੰ ਕਹਿ ਦਿੰਦਾ ਤਾਂ ਬਾਈ ਭਰ ਗਿਆ ਕਰਾ, ਮੈਂ ਇਹਨੂੰ ਆਹੀ ਨੋਟ ਕਰਦਾ ਚੀਜ਼ਾਂ। ਆਹ ਦੇਖੋ ਮੁੰਡੇ ਨੇ ਫਾਂਟ ਵੀ ਬਾਈ ਬਦਲ ਲਈ ਕਰਤਾ ਵੀ, ਕਿਉਂਕਿ ਉੱਧਰ ਪੂਰਾ ਹੋ ਜਾਣਾ ਇਹਦੇ ਨਾਲ ਜਿਹੜਾ ਗੱਬੇ ਦਾ, ਇਹ ਤੁਹਾਡਾ ਉੱਧਰ ਵੀ ਹੋ ਜਾਣਾ। ਮਿੱਟੀ ਦੇ ਬਹੁਤ ਆਹ ਖੇਤ ਦਾ ਚਾਚਾ ਕਹਿੰਦਾ ਪਤਾ ਨਹੀਂ ਕਰਾਇਆ ਨਹੀਂ ਕਦੇ, ਪਤਾ ਨਹੀਂ ਕਿਆ ਹਿਸਾਬ ਕਿਤਾਬ ਆ, ਬਹੁਤ ਜ਼ਿਆਦਾ ਬੁਰਾ ਹਾਲ ਤਾਂ ਇੱਧਰ ਦੇ ਫੁੱਲ ਮਿੱਟੀ ਭਰ ਭਰ ਕੇ ਸਾਰੀਆਂ ਸਾਈਡਾਂ ਸੁੱਡਾਂ ਭਰੀਆਂ। ਤੇ ਹੁਣ ਪਾੜ ਪਾਉਣ ਨੂੰ ਦਿੱਤਾ ਹੋਇਆ ਪੰਚ ਨੂੰ, ਜਿਹੜੀ ਰਹਿੰਦੀ ਹੈ ਮਿੱਟੀ ਉਹ ਕਰ ਦੂੰਗਾ ਪੂਰੀ। ਬਹੁਤ ਸੋਹਣਾ ਕੰਮ ਕਰਨ ਲੱਗ ਗਿਆ ਮੁੰਡਾ, ਮਾਰ ਨਹੀਂ ਖਾਊਂਗਾ ਸਾਰੀ ਜ਼ਿੰਦਗੀ ਕੰਮ 'ਚ, ਸਾਰਿਆਂ 'ਚ ਆਪਾਂ ਨੇ ਹਾਲੀ ਕੱਢ ਦੇਣਾ ਇਹ ਪੂਰਾ।
ਦੇਖੋ ਟਰੈਕਟਰ ਦੇ ਟਾਇਰ ਵੀ ਐਨ ਵਧੀਆ ਲੈ ਕੇ ਆਉਂਦਾ, ਪਤਾ ਲੱਗ ਗਿਆ ਵੀ ਇੱਥੇ ਰੱਖਣਾ ਟਾਇਰ ਮੈਂ। ਐਨ ਸੈੱਟ ਰੱਖਦਾ ਮੁੰਡਾ। ਹੱਥ ਚੱਕ ਲੈ ਕਰ, ਹੱਥ ਚੱਕ ਲਾ। ਹਾਂ, ਥੱਕ ਨਾ ਜਾਈਂ। ਸਾਈਡਾਂ ਸੂਡਾਂ ਐਨ ਬਾਈ ਕਵਰ ਕਰੂੰਗਾ ਇਹ ਮੁੰਡਾ ਪੂਰੀਆਂ। ਮੇਰੇ ਹਿਸਾਬ ਨਾਲ ਇਹਨੂੰ ਵੀ ਪੂਰੇ 3-4 ਕੁ ਦਿਨ ਦੇ ਦਿੱਤਾ ਨਾ ਮੈਂ ਕਰਾ, ਫੁੱਲ ਟ੍ਰੇਨਡ ਕਰ ਦੂੰ। ਹੱਛ ਵੀ ਇਹਨਾਂ ਨੂੰ ਬਾਈ 2 ਕੁ ਦਿਨ ਚ ਮੈਂ ਫੁੱਲ ਸਿਖਾਤਾ ਤਾ। ਤੇ ਬਾਕੀ ਬਹੁਤ ਬੰਦੇ ਬਈ ਆਪਾਂ ਨੂੰ ਫੋਨ ਕਰਦੇ ਹੁਣ ਵੀ ਹਨਾ ਵੀ ਬਾਈ ਕਰਾਹ ਸਿੱਖਣਾ, ਉਹ ਕਰਨਾ। ਬਈ ਮੇਰੇ ਕੋਲ ਤਾਂ ਹੈ ਨਹੀਂ ਟਾਈਮ, ਮੈਂ ਬਲੌਗ ਪਾਏ ਵੇ ਪਹਿਲਾਂ ਵੀ, ਤੇ ਅੱਜ ਤਾਂ ਪੰਚ ਨਾਲੇ ਖੇਤ ਕਰਨਾ ਤੇ ਤਾਂ ਕਰਕੇ ਆਪਾਂ ਨੇ ਬਈ ਅੱਜ ਆ ਗਏ ਤੇ ਹੱਛ ਵੀਰ ਕੋਲ। ਹੱਛ ਵੀਰ ਨੇ ਫਿਰ ਰੋਪੜ ਵੀ ਜਾਣਾ, ਤਾਂ ਮੈਂ ਚੱਲ ਲਿਬੜਿਆ ਮੈਂ ਕੋਈ ਨਹੀਂ ਕਰਵਾ ਦਿੰਦਾ ਅੱਜ। ਤੇ ਪੰਚ ਨਾਲੇ ਖੇਤ ਕਰੇ ਜਾਂਦੇ, ਤੇ ਇੱਕ ਹੋਰ ਤਾਂ ਪਰਾਲੀ ਵਾਲਾ ਖੇਤ, ਉਹ ਵੀ ਨਹੀਂ ਕਹਿੰਦਾ ਮੇਰੇ ਤੇ ਲੋਟ ਆਉਣਾ, ਤੇ ਤਾਂ ਉਹ ਕਰਕੇ ਆਏ ਆ। ਉਹ ਬਾਈ ਖੇਤਾਂ ਨੂੰ ਥੋੜ੍ਹਾ ਜਿਹਾ ਲੱਗਦਾ ਦਿਮਾਗ, ਇਹ ਖੇਤ ਨੂੰ ਤਾਂ ਕੋਈ ਐਡਾ ਦਿਮਾਗ ਵਾਲਾ ਕੰਮ ਨਹੀਂ, ਜਮਾਂ ਹੀ ਰਿਲੈਕਸ ਹੋ ਕੇ ਚਲਾ ਸਕਦਾ ਬੰਦਾ। ਪਰ ਆਪਣੇ ਬਾਈ ਹੁਣ ਮੈਂ ਜਿਹੜਾ ਉਹ ਵੀ ਕਰਕੇ ਆਇਆ ਨਾ, ਉਹਦੇ ਵਾਲਾ ਆਪਣਾ ਕਿਆ ਕਹਿੰਦੇ ਪਰਾਲੀ ਵਾਲਾ, ਉਹ ਵੀ ਮੈਂ ਪਿੱਛੇ ਮੁੜ ਕੇ ਨਹੀਂ ਦੇਖਦਾ ਕਰ ਦੇਣਾ, ਵੀ ਸਾਹਮਣੇ ਦੇਖ ਕੇ ਹੀ ਟਰੈਕਟਰ ਦੀ ਆਵਾਜ਼ ਹੀ ਦੱਸ ਦਿੰਦੀ ਆ ਵੀ ਭਾਈ ਮੈਨੂੰ ਪਿੱਛੇ ਆਹ ਦਿੱਕਤ ਆ, ਆਹ ਗੂਲਾ ਲੱਗਦਾ ਹੈ ਜਾਂ ਮਿੱਟੀ ਭਰ ਗਈ, ਸਾਰੀਆਂ ਚੀਜ਼ਾਂ ਉਹ ਨੋਟ ਕਰ ਦਿੰਦਾ। ਤੇ ਉਹ ਚੀਜ਼ਾਂ ਨੋਟ ਕਰ ਦਿੰਦਾ ਉਹ ਪੂਰੀਆਂ। ਕਰੋ ਚੈੱਕ ਮੁੰਡੇ ਦਾ ਕੰਮ। ਬਾ ਮੋਨੋਟਾਈਜ਼ ਕਰਾ ਦੋ, ਮੋਨੋਟਾਈਜ਼ ਤੇ ਮਗਰ ਪਿਆ ਹੋਇਆ, ਕਹਿੰਦਾ ਮੇਰਾ ਮੋਨੋਟਾਈਜ਼ ਕਰ ਦੇ ਚੈਨਲ। ਮੈਂ ਤਾਂ ਹੀ ਤਾਂ ਬਈ ਆਪਣੇ ਹੀਰੇ ਵਾਲੇ ਬੰਨੀ ਬਲੌਗ ਪਾਉਂਦਾ, ਇਹਦੇ ਵਾਲੇ ਪਰੇ ਪੈ ਰਹੇ ਆ। ਤੇ ਚਲੋ ਮੁੰਡੇ ਨੂੰ ਬਾਈ ਤੁਸੀਂ ਵੀ ਵਧੀਆ ਪਿਆਰ ਦਿੰਦੇ, ਸਪੋਰਟ ਕਰਦੇ ਆ, ਹੌਸਲਾ ਅਫਜ਼ਾਈ ਤੁਹਾਡੇ ਨਾਲ ਹੀ ਆ ਸਾਰੀ। ਬਾਕੀ ਹੱਛ ਵੀਰ ਆਉਂਦਾ ਚਾਹ ਲੈ ਕੇ, ਉਰੇ ਆਇਆ ਤਾਂ ਕਹਿੰਦਾ ਮੈਂ ਚਾਹ ਲਿਆਉਣਾ ਨਾਲੇ ਪਾਣੀ, ਕਹਿੰਦਾ ਫਿਰ ਤੁਸੀਂ ਚਲੇ ਜਾਇਓ, ਕਿਉਂਕਿ ਬੱਦਲ ਵੀ ਹੋ ਗਿਆ ਬਾਈ, ਘੋੜਿਆਂ ਨੂੰ ਵੀ ਦੇਖਣਾ ਹੁਣ ਜਾ ਕੇ, ਪਾਣੀ ਧਾਣੀ ਧਰ ਕੇ ਆਏ ਤੇ ਵੈਸੇ ਤਾਂ ਅਸੀਂ। ਬਸ ਇੱਕ ਤਾਂ ਇਹਦੀਆਂ ਥੋੜ੍ਹੀਆਂ ਸੈਟਿੰਗ ਹੋਣੀ ਵਾਲੀਆਂ ਜਿਹੜੇ ਐਂ ਵਲ ਜੇ ਪਾਉਂਦਾ ਹੁੰਦਾ, ਕਿਉਂਕਿ ਇਹੀ ਵਲ ਬਾਈ ਥੋੜ੍ਹੇ ਨਾ ਦੂਰ ਤੋਂ ਆਪਾਂ ਖੇਤ ਦੇਖਦੇ ਹਾਂ ਸੋਹਣੇ ਨਹੀਂ ਲੱਗਦੇ। ਇਹ ਚੀਜ਼ਾਂ ਸਾਰੀਆਂ ਆਪਾਂ ਕਹਿ ਦਿੰਦੇ ਵੀ ਕੱਲਾ ਪਾਣੀ ਨਹੀਂ ਹੋਣਾ ਚਾਹੀਦਾ ਵੀ ਕਿਸੇ ਦੇ ਖੇਤ 'ਚ ਆਪਾਂ ਲੇਜ਼ਰ ਕਰਕੇ ਆਏ ਹਾਂ ਵੀ ਪਾਣੀ ਪੱਧਰਾ ਖੜ੍ਹਾ, ਚੀਜ਼ ਸੋਹਣੀ ਲੱਗੇ, ਪਤਾ ਲੱਗੇ ਵੀ ਕੰਮ ਕਰਿਆ ਹੋਇਆ ਕਿਸੇ ਨੇ। ਹੱਛ ਵੀਰ ਨੂੰ ਵੀ ਆਹੀ ਸਮਝਾਇਆ ਤਾਂ ਵੀ ਬਾਈ ਘੱਟ ਕੰਮ ਕਰ ਲਈ, ਜਿੰਨਾ ਕਰਨਾ ਰੀਝ ਨਾਲ ਕਰੀ। ਪਰ ਹੁਣ ਐਂ ਨਹੀਂ ਹੈਗਾ ਵੀ ਬੰਦਾ ਅੱਕਿਆ ਪਿਆ ਟਰੈਕਟਰ 'ਤੇ ਬਹਿ ਕੇ, ਉੱਧਰ ਤੁਸੀਂ ਕਿਸੇ ਦਾ ਕੰਮ ਕਰੀ ਜਾਓ, ਉਹ ਚੀਜ਼ ਨਹੀਂ। ਜਦ ਬੰਦੇ ਦਾ ਪੂਰਾ ਮਨ ਆ ਨਾ ਅੰਦਰੋਂ, ਫਿਰ ਬਹਿ ਸਕਦਾ ਟਰੈਕਟਰ ਪਰ। ਇਹ ਕੋਈ ਜ਼ਬਰਦਸਤੀ ਕਰਕੇ ਬਹਿਣੇ ਵਾਲਾ ਕੰਮ ਨਹੀਂ ਹੈਗਾ।
ਕਿਉਂਕਿ ਅਗਲੇ ਨੇ ਬਾਈ ਪੈਸੇ ਦੇਣੇ ਹੁੰਦੇ ਆ ਨਾ ਅਗਲੇ ਚੀਜ਼ ਤੇ ਗਾਹਾਂ ਨੂੰ ਬਾਈ ਕੰਮ ਵੀ ਤਾਂ ਆਉਂਦਾ ਆਪਾਂ ਨੂੰ। ਆਪਣੇ ਕੋਲ ਸਿੱਧੀ ਗੱਲ, ਜਿਹੋ ਜਿਹਾ ਕੰਮ ਕਰੂੰਗੇ ਬਾਈ ਅਗਲਾ ਉਹੋ ਜਿਹਾ ਹੀ ਮੁੜ ਕੇ ਬੁਲਾਉਂਦਾ। ਤੇ ਹੁਣ ਇਹ ਗੱਗੜ ਵਾਲਾ ਕਰਕੇ ਆਇਆ ਤਾਂ 14-15 ਕਿੱਲੇ ਬਾਈ, ਫੇਰ ਫੋਨ ਆਇਆ ਪਿਆ ਜੇ ਉਹ ਪਿੰਡ ਦਿਆਂ ਦਾ ਵੀ ਬਾਈ ਸਾਡੇ ਵੀ ਕਰਕੇ ਜਾ। ਤੇ ਜੇ ਬਾਈ ਅਗਲੇ ਨੂੰ ਪਸੰਦ ਆ, ਕਿਉਂਕਿ ਲੇਜ਼ਰ ਦਾ ਤੁਹਾਨੂੰ ਪਤਾ ਸਾਰੇ ਏਰੀਏ 'ਚ ਫੁੱਲ ਆ ਹਨਾ, ਤੇ ਤਾਂ ਵੀ ਅਗਲਾ ਬੁਲਾਉਂਦਾ ਮਾਣ ਕਰਕੇ ਹੀ ਆ। ਮੁੰਡਾ ਪੂਰਾ ਖੁਸ਼ ਆ। ਇੱਧਰ ਰੱਖੀ ਆ ਓਏ ਨਾਲ। ਬਾਕੀ ਹੁਣ ਉੱਧਰ ਦੇਖਦੇ ਫਾਂਟਾ ਧਰਵਾਉਂਦੇ ਆ ਮਾੜਾ ਮੋਟਾ, ਇਹਨੂੰ ਦੱਸ ਕੇ ਕਰਾਉਂਦੇ ਆ। ਲਓ ਜੀ ਬਾਈ, ਪੰਚ ਅੱਜ ਕਹਿੰਦਾ ਮੈਂ ਜ਼ੀਰੋ ਵੀ ਮੈਂ ਹੀ ਕਰਕੇ ਦੇਣਾ ਖੇਤ, ਕਹਿੰਦਾ ਫਿਰ ਰਿਵਿਊ ਲਵਾਂਗੇ ਕਾਲੇ ਚਾਚੇ ਦਾ। ਹੈ ਅੱਜ ਵੀਰ, ਮੈਂ ਕਿਹਾ ਕਹਿੰਦਾ ਰਿਵਿਊ ਚਾਚੇ ਦਾ ਲਵਾਂਗੇ ਫਿਰ ਵੀ ਮੈਂ ਹੀ ਕਰਨਾ, ਕਹਿੰਦਾ ਜ਼ੀਰੋ ਵੀ।
ਹੂੰ। ਇਹ ਕਹਿੰਦਾ
ਹਾਂ, ਤੇਰੇ ਹਿਸਾਬ ਨਾਲ ਕਿਆ ਕਹਿੰਦਾ ਇਹ ਬੰਦਾ ਸਹੀ ਚਲਾ ਰਿਹਾ?
ਹਾਂ ਸਹੀ ਆ। ਜਿਹੜੇ ਤੈਂ ਚੰਡ ਤੇ, ਜਿਹੜੇ ਤੈਂ ਚੰਡ ਤੇ ਉਹ ਕਿੱਥੇ ਉਹ ਪੀਟਰ ਦੇ ਕਰਦਾ ਹਲੇ ਪੀਟਰ ਲੱਗ ਗਿਆ ਤਾਂ ਹੁਣ ਕਰਦਾ ਕਹਿੰਦਾ ਤਾਂ ਬਾਅਦੇ ਕੋਈ ਨਹੀਂ।
ਐਨ ਓਕੇ ਆ। ਹੈਂ, ਉਹ ਵੀ ਲੱਗ ਗਿਆ ਵਾ ਹੁਣ, ਕਹਿੰਦਾ ਮੈਂ ਵੀ ਕਰਾਉਣੇ। ਆਹੋ ਬਾਅਦ ਆਹ ਦੇਖ ਲੈ ਤੂੰ ਉਰੇ ਹੈ ਅੱਜ ਵੀ ਆਹ ਸਾਈਡਾਂ ਮੈਂ ਭਰੀਆਂ ਨਹੀਂ ਤੀਆਂ, ਮੈਂ ਆਹੀ ਦੇਖਦਾ ਤਾ ਇਹਨੂੰ, ਮੈਂ ਛੱਡਤਾ, ਮੈਂ ਇਹਨੂੰ ਦੱਸਤਾ, ਮੈਂ ਕਿਹਾ ਉਹ ਸਾਈਡ ਨਹੀਂ, ਨਹੀਂ ਇੱਥੇ ਨਹੀਂ।
ਮੈਨੂੰ ਲੱਗਦਾ ਜੇ ਮੀਂਹ ਪੈ ਗਿਆ
ਮੈਂ ਕਹਿੰਦਾ ਤੂੰ ਟੈਨਸ਼ਨ ਨਾ ਲੈ, ਸਾਈਡ ਪਰ ਬੈਠਾ ਆਹੀ ਕੁਝ ਦੇਖਦਾ ਸੀ ਅੱਧਾ। ਆਹ ਸਾਰੀਆਂ ਸਾਈਡਾਂ ਫੁੱਲ ਕਰੀਆਂ ਪਈਆਂ ਇਹਨਾਂ।
ਵਧੀਆ ਸਾਲਾ ਸਿੱਖ ਲੂਗਾ।
ਟਰੈਕਟਰ ਨੂੰ ਤੂੰ ਆਹ ਤਾਂ ਛੱਡ, ਚਿੱਕਣਾ ਮਿੱਟੀ ਫੁੱਲ ਭਰ ਕੇ ਜਾਂਦੀ ਆ ਟਰੈਕਟਰ ਯਾਰ, ਆਮ ਬੰਦਾ ਨੂੰ ਫੜਾ ਦਈਏ ਨਾ ਲੋਡ ਲੈਣ ਦਿੰਦਾ ਟਰੈਕਟਰ ਨੂੰ, ਇਹਨੇ 1% ਨਹੀਂ ਖੜਨ ਦਿੱਤਾ।
ਉਹ ਕਰਦਾ ਹੁੰਦਾ ਹੂੰ। ਹੂੰ। ਫੇਰ ਤਾਂ ਬਹੁਤ ਬੁਰਾ ਹਾਲ ਤਾਂ ਇਹਦਾ ਤਾਂ ਰੇਤ ਆਉਣ ਲੱਗ ਗਿਆ ਦੀ
ਬਹੁਤ ਜ਼ਿਆਦਾ ਬੁਰਾ। ਇਹ ਕਹਿੰਦਾ ਇੱਧਰ ਨੂੰ ਨਾ, ਪੀਟਰ ਵੀ ਦੱਸਦਾ, ਕਹਿੰਦਾ ਸਾਰੀ ਹੜੀ ਵੀ ਆ ਮਿੱਟੀ ਚੋਈ ਦੀ ਕਰਕੇ ਵੀ ਉੱਧਰ ਰੁਕ ਗਏ।
ਕਹਿੰਦਾ ਤਾਂ ਮੈਨੂੰ ਕਾਲਾ ਕਹਿੰਦਾ ਹਲੇ ਤਾਂ ਮੈਂ ਸੁਹਾਗੇ ਨਾਲ ਭਰਤੀ ਇਹ ਆਹ ਸਾਈਡ ਮੈਂ ਮਿੱਟੀ ਤਾਂ ਨਹੀਂ ਗਈ ਉਧਰ
ਹਾਂ, ਆਦੇ ਪਹੀ ਨਾਲ ਵੀ ਲਾਤੀ ਚਾਚੇ ਨੇ।
ਆਈ, ਕਹਿੰਦਾ ਮੈਂ ਭਰਤੀ ਹਲੇ ਸੁਹਾਗੇ ਨਾਲ।
ਹਾਂ ਸਹੀ ਗੱਲ ਆ। ਚੱਲ ਇਹਨੂੰ ਮਾਰ ਦੇਣ ਦੇ ਹੁਣ, ਆਹ ਚਾਰ ਫਾਂਟਾਂ ਰਹਿ ਗਈਆਂ।
ਉਹ ਪਰਾਂ ਮਾਰਿਆ ਹੋਇਆ, ਉਹ ਪਰਾਂ ਮਾਰਿਆ ਹੋਇਆ।
ਉਹ ਉੱਥੇ ਦੇਖ ਲੈ ਦੋ ਕਿੱਧਰ। ਹਾਂ, ਇਹਨੇ ਐ ਨਹੀਂ ਮਾਰਿਆ, ਮੈਂ ਥੋੜੀ ਤਾਂ ਦੋ ਦੋ ਹੋਰ ਇਹਨੇ ਕਰਿਆ ਹੋਣਾ। ਪਹਿਲਾਂ ਇੱਕ ਕਰਕੇ ਦਿੱਤਾ ਇਹਨੇ, ਆਹ ਦੂਆ ਚੱਲ ਰਿਹਾ। ਇੱਕ ਹੋਰ ਆ ਇਹਨੇ ਤੇ ਜਦ ਨਾ ਉਹ ਕਰਨ ਲੱਗਿਆ ਹੁਣ, ਪਹਿਲ ਪਾੜ ਪਾਤੀ ਤੀ, ਪਾੜ ਇਹਨੇ ਪਾਤੀ ਤੀ, ਉਹ ਪਾੜ ਪਾਤੀ ਤੀ, ਪਾੜ ਪਾ ਕੇ ਦੇਖ ਲੈ, ਉਹ ਵੀ ਯਾਦ ਆ ਵੀ ਇਹ ਇੱਕ ਵਾਰੀ ਘਮਾਉਂਦਾ ਤਾਂ ਇਹ ਥੱਲੇ ਨੂੰ ਘੁਮਾ ਕੇ ਫੇਰ ਲੱਗ ਗਿਆ ਉੱਕਣਾ ਹੀ।
ਚਾਅ ਦੇਖ, ਚਾਅ ਦੇਖ ਕਿੰਨਾ ਸਾਲਾ ਦਿਖਦਾ ਵੀ ਨਹੀਂ ਹੈਗਾ ਟਰੈਕਟਰ ਬੇਟਾ।
ਸ਼ੌਂਕ ਆ ਉਹ ਖੂੰਜੇ ਸਾਈਡਾਂ ਵਾਲੇ ਪਰ ਘੁਮਾ ਲਾ ਹੁਣ। ਆਹ ਦੇਖੋ ਹੱਥ ਮਾਰਦਾ, ਕਹਿੰਦਾ ਖੜ ਜਾ।
ਆਹ ਪਤਾ
ਚੱਲ ਆ ਜਾ, ਪਾਣੀ ਪੂਣੀ ਆ ਜਾ। ਉਤਰਿਆ ਕਿਆ ਕਹੀ ਹੈਂ?
ਇਹ ਲੰਗੇ ਬਹੁਤ ਕਰਦਾ ਯਾਰ। ਆਹੀ ਨਹੀਂ ਇੱਕ ਤਾਂ ਮੈਨੂੰ ਫਾਟ ਲਾਣ ਦਿੰਦਾ, ਅੱਧਰ ਨੂੰ ਕਰ ਅੱਧਰ ਨੂੰ। ਪਤਾ ਵੀ ਹੁਣ ਪੂਰੀ ਲੈ ਗਿਆ ਨਾ ਪੂਰੀ।
ਸਾਲਾ ਇਹਦੇ ਚੰਡੇ ਹੋਏ ਰਲੇਜਾ ਦਿਲ ਨਹੀਂ ਕਹਿਆ ਕਰੂੰਗਾ।
ਆਹ ਦੇਖ ਲੈ, ਆਹ ਤੇਰੇ ਹੱਥ ਦਾ ਹੋਇਆ ਹੁਣ।
ਹਾਂ
ਉੱਧਰ ਮੈਂ ਉੱਧਰ ਨੂੰ ਲੈ ਕੇ ਜਾਊਂਗਾ ਬਈ ਪਹਿਲਾਂ।
ਚਲੋ ਚਲੋ, ਚਾਹ ਪੀਓ ਛੇਤੀ, ਉੱਧਰ ਗਾਹਾਂ ਚੱਲੀਏ, ਕੰਮ ਬਹੁਤ ਅੜਿਆ ਖੜਾ ਆਪਣੇ ਕੋਲ ਹਲੇ, ਕੰਮ ਬਹੁਤ ਅੜਿਆ ਖੜਾ ਹੈ, ਗਾਂ ਜਾਣਾ ਹਲੇ।
ਪਾ ਪਾ ਹੈਂ।
ਉਹ ਬਿਸਕੁਟ ਖੁੱਲੇ ਵੀ ਖਾ ਲੈਂਦੇ।
ਹਲੇ ਇਹਦੇ ਕਾਲੇ ਚਾਚੇ ਦੇ ਆ ਹੋਇਆ ਹਲੇ
ਪਾਣੀ ਪੀ ਲਾ ਹੋਰ।
ਉਹ ਠੇਕਾ ਕਰ ਲੈਂਦੇ ਆਪਾਂ ਹਨਾ ਤਿੰਨੇ ਜਣੇ।
7 ਕਿੱਲੇ ਇਹਦੇ ਆਹ ਪਏ ਆ, ਉਹ ਪੀਟਰ ਦਾ ਰਹਿੰਦਾ 8 ਕਿੱਲੇ। ਮੈਨੂੰ 12 1 ਵੱਜਣ ਰਾਤ ਨੂੰ ਜੇ ਮੀਂਹ ਨਾ ਪਿਆ। ਜੇ ਮੀਂਹ ਪੈ ਗਿਆ ਫਿਰ ਤਾਂ ਘੰਟੇ 'ਚ ਵੀ ਜਾ ਸਕਦੇ ਘਰ ਨੂੰ।
ਹਾਂ ਨਹੀਂ ਆਓ ਮੈਂ ਨਹੀਂ ਹਨੇਰੀ ਜੋ ਆਉਂਗੀ।
ਆ ਲੈ ਲੈ ਦੂਆ ਖੋਲ ਫੜ।
ਚਾਹ ਤਾਂ ਪਾ ਯਾਰ।
ਚਾਹ ਪਾ ਦੇ।
ਹਾਂ, ਉਹ ਸੇਵਾ ਆਇਓ ਹੋਊਗੀ, ਬੌਕਮੈਨ ਦੇ ਨਾਲ ਰਹੂੰਗਾ। ਉਹ
ਚਾਹ ਦਾ ਤੇਰਾ
ਕਿਆ ਸੇਵਾ ਅਸੀਂ ਕਰ ਦਿੰਨੇ ਤੇਰੀ, ਤੂੰ ਗੱਲ ਕਰ।
ਪੀ ਲੈ, ਲੋ ਫੜ, ਪਾਣੀ ਪੀ ਲੈ ਪਹਿਲਾਂ।
ਪਾਣੀ ਪੂਣੀ ਵੀ ਪੀਂਦੇ ਅਸੀਂ।
ਲੈ ਪੋਲੀ ਕਰ ਲੈ ਸਾਲਿਆ,
ਪੀ ਲੈ, ਗਰਦੇ ਚ ਪਾਣੀ ਜ਼ਰੂਰੀ ਆ।
ਥੋੜਾ ਜਿਹਾ ਪੀ ਲੈਂਦੇ।
ਪੋਲੀ ਕਰ ਲੈ ਪਹਿਲਾਂ।
ਅੱਛਾ ਆ ਦੂਆ ਅਗਲਾ
ਵਾਟਰ ਕੂਲਰ ਲਗਾ ਜੇ ਆਹੀ ਵਾਟਰ ਕੂਲਰ ਤੂੰ ਇਹਨੂੰ ਇੱਥੇ ਲਵਾ ਲੈਂਦਾ।
ਉਰੀ ਰੱਖਣਾ ਇਹਨੇ।
ਪੂਰੀ ਰੱਖਣਾ ਤਾਂ ਹੀ ਤਾਂ ਲੈ ਭਰ ਕੇ।
ਬਸ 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 ਬਸ।
ਓਏ ਆ ਦੂਆ ਵੀ ਪਾ ਦੇ, ਦੂਈ ਵੀ ਕੱਪੀ ਭਰੀ ਮੇਰੀ ਭਰ ਦੇ। ਆ ਦੇ ਪਈ, ਉਹ ਆ ਪਈ ਆ। ਸੈੱਟ ਆ ਕੰਮ ਹੁਣ, ਮਾਰ ਤਾਂ ਨਹੀਂ ਖਾਊਂਗਾ।
ਅੱਛਾ ਹੁਣ ਠੀਕ ਆ ਬਈ। ਨਾ ਹੁਣ ਨਹੀਂ ਖਾਂਦਾ, ਤਵੀਆਂ ਵਾਲਾ ਹੀ ਕੰਮ ਆ।
ਬਾਜ ਕਣਾ ਹੁਣ ਆ ਹੋ ਗਿਆ ਲਾਸਟ ਵਾਲਾ ਘੇਰਾ ਸੈੱਟ ਆ ਬਸ।
ਮੇਰੇ ਕੋਲ ਰਹੂੰਗਾ ਕਿ ਜਾਣਾ ਇਹਨੇ ਹੁਣ ਤੇਰੇ ਨਾਲ?
ਜਾਣਾ
ਰੱਖਣਾ ਰੱਖ ਲੈ, ਜੀ ਕਰਦਾ। ਚਾਹ ਪੀਣਾ?
ਆ ਜਾ ਚੱਲਦੇ ਆਪਾਂ।
ਰੱਖਣਾ ਰੱਖ ਲੈ।
ਪਾਣੀ ਪੀਣਾ?
ਨਹੀਂ ਘਰਾਂ ਜਾਇਆ ਹੁਣ ਦੇ ਇਹਨੂੰ ਦਵਾਈ ਦਵਾਉਣੀ ਆ ਇਹਨੂੰ ਮਾੜੀ ਜਿਹੀ।
ਕਿਆ ਹੋ ਗਿਆ?
ਦਵਾਈ ਲੈ ਕੇ ਆ ਜਾਊਂਗਾ ਮੈਂ।
ਰਾਤ ਗਲਤ ਕੰਮ ਹੋ ਗਿਆ ਇਹਦਾ।
ਸਾਰੇ ਨਾਲ ਗੋਲ ਉੱਪਰ ਚ ਮਿਰਚਾਂ ਪਵਾ ਦੀਆਂ।
ਇਹ ਔਖਾ ਹੈ ਅੱਜ।
ਲੈ
ਤੇ ਤੂੰ ਫੜਨਾ ਕਿ ਮੈਂ ਫੜਨਾ ਗਲਾਸ?
ਹੱਥ ਤੇਰਾ ਵੱਜਿਆ, ਨਿਕਲ ਤਾਂ ਲੈਣ ਰਹਿਣ ਦੇ ਯਾਰ, ਤੂੰ ਪਾਣੀ ਆ ਪੀਣਾ ਪੀਣਾ ਹੈ।
ਉਹ ਪਿਲਾ ਦੇ ਉਹਨੂੰ।
ਹਾਂ, ਭਰ ਦੇ ਗਲਾਸ ਪੀ ਲੈਣਾ।
ਫਿਰ
ਕਿਹੜਾ ਤਾਂ ਤੂੰ ਪਾ, ਉਹ ਤਾਂ ਪੀਟਰ ਨੇ ਧੂੜਾ ਟਾਲਤੀ।
ਪੀਟਰ ਆਊਗਾ ਉਰੇ ਨੂੰ
ਨਹੀਂ ਨਹੀਂ
ਆਉਂਗਾ, ਪਹਿਲਾਂ ਕਹਿ ਗਿਆ ਉਹ।
ਕਰਨ ਦੇ। ਨਾ ਨਾ, ਕਰਨਾ ਮੈਨੂੰ ਕਹਿ ਗਿਆ ਪਹਿਲਾਂ ਵੀ, ਉੱਧਰ ਕਹਿ ਗਿਆ।
ਲੈ
ਦੱਲੀ ਨਾਲ ਦੇ ਕਰਕੇ ਆਇਆ ਸਵੇਰੇ ਪਹਿਲਾਂ ਮੈਂ।
ਚਾ ਖਿੱਚ ਲੈ।
ਦੱਲੀ ਦੇ ਬਾਅਦ ਇਹਦੇ ਕੋਲ ਗਿਆ।
ਤੈਨੂੰ ਮੈਂ ਕਿਹਾ ਨੀ, ਦੇਖ ਤੂੰ ਇਮਾਨਦਾਰੀ ਨਾਲ ਚੱਲ ਰਿਹਾ, ਠੀਕ ਆ। ਕੰਮ ਲੇਜ਼ਰ ਰੇਕ ਪਿੰਡ ਆ ਹੁਣ ਗੱਗੜ ਵਾਲ ਕੇ ਤੇ ਉਰੇ 20 25 30 ਕਿਲੋਮੀਟਰ ਹੈਗਾ।
ਹਾਂ, 20 ਕਿਲੋਮੀਟਰ।
30 ਕਿਲੋਮੀਟਰ ਮੰਨ ਕੇ ਚੱਲ, 30 ਕਿਲੋਮੀਟਰ ਤੈਨੂੰ ਕੰਮ ਕਾਹਤੇ ਆਇਆ?
ਬੰਦੇ ਦਾ ਫੋਨ ਫੇਰ ਆਇਆ ਮੈਨੂੰ ਸਵੇਰੇ, ਉਹ ਕਹਿੰਦਾ ਤੇਤੇ ਬੰਦੇ ਲੇਜ਼ਰ ਕਰਾਉਣੇ ਫਿਰਦੇ ਆ।
ਆਇਆ ਕਾਹਤੇ ਆ? ਜੇ ਤੂੰ ਕੰਮ
ਮੈਂ ਕਿਹਾ ਯਾਰ ਦਿਹਾੜੀ ਡੇਢ ਦਿਹਾੜੀ ਦਾ ਕੰਮ ਕੱਢ ਕੇ ਰੱਖੀ,
ਮੈਂ ਵੀ ਹੁਣ ਆਪਣਾ ਇੱਕ ਲੇਅਰ ਲੈ ਲਵਾਂ।
ਹਾਂ ਫੇਰ ਆਉਂਗਾ।
ਮੈਂ ਫੇਰ ਆ ਜਾਊਂਗਾ ਮੈਂ।
ਮੈਂ ਵੀ ਆਪਣਾ ਹੁਣ ਇੱਕ ਲੇਅਰ ਲੈ ਲਵਾਂ, 740 ਮਗਰ ਪਾਉਂਦਾ।
ਲੇਜ਼ਰ ਹੈਗਾ ਆਪਣੇ ਕੋਲ।
ਬਸ ਤੇਰੀ ਮਾਂ ਜਿਹੜਾ ਤੇਰਾ ਛੱਡ ਕੇ ਆਂਦਾ।
ਆ ਵੀ ਤਾਂ ਤੇਰਾ ਹੀ ਆ, ਤੈਨੂੰ ਜਵਾਬ ਦਿੱਤਾ।
ਆਪਾਂ ਚੱਕ ਕੇ ਨਾ ਦੋ ਦੋ ਲੇਅਰ ਆਪਾਂ ਉਹ ਬੜੇ ਇੱਧਰ ਦੋ ਦੋ ਲੇਅਰ ਹੋਣਗੇ, ਛੇਤੀ ਨਹੀਂ ਪੜੂਗਾ।
ਤੈਨੂੰ ਟ੍ਰੇਨਡ ਕਰ ਦੇਣਾ, ਚਲਾ ਗਾਂ ਤੈਨੂੰ ਕਹਿ, ਗਾਂ ਤੈਨੂੰ ਕੈਬਨ ਲਵਾ ਕੇ ਦੇ ਦੇਣਾ ਮੈਂ। ਓ ਗਾਂ ਨੂੰ ਕੈਬਨ ਹੈ।
ਹਾਂ ਤੇਰਾ ਰੰਗ ਵੀ ਨਹੀਂ, ਤੇਰਾ ਰੰਗ ਨਹੀਂ ਹਿੱਲਣ ਦਿੰਦੇ ਅਸੀਂ, ਤੂੰ ਟੈਨਸ਼ਨ ਨਾ ਲੈ।
ਮੈਂ ਤਾਂ ਹੀ ਦੇਖਾਂ ਮੈਂ ਹਰਸ਼ਵੀਰ ਦਾ ਰੰਗ ਤਾਂ ਨਹੀਂ ਕਾਲਾ ਹੁੰਦਾ।
ਕਹਿੰਦਾ ਮਿੱਟੀ ਨਾ ਉਹਦੇ ਨਾਲ ਸਾਫ਼ ਰਿਹਾ ਪਿਆ, ਕਹਿੰਦਾ ਤਾਂ ਬਿੱਲਾ ਜਿਹਾ ਸਾਫ਼ ਆ ਕਹਿੰਦਾ।
ਮੇਰੇ ਜੋਗੀ ਵੀ ਰੱਖ ਲਈ ਭੋਰਾ ਜੇ ਹੋਈ।
ਪਈ ਆ ਦੇ ਦੇ
ਹੁਣ ਭਰ ਦਿੰਦੇ ਆ।
ਪਾ ਦੇ ਉਹਨੂੰ।
ਬਸ ਇੱਕ ਨਾ ਹੀ ਸੇਵਾ ਰਹੇ।
ਲਓ ਜੀ ਬਾਈ ਪੂਰੀ ਚੜਿਆ ਹੀ ਹਨੇਰੀ ਤੇ ਕਾਲਾ ਪੂਰਾ ਬੱਦਲ ਹੋ ਗਿਆ, ਛਾ ਗਿਆ। ਤੇ ਪੰਚ ਨੇ ਅੱਜ ਲੇਜ਼ਰ ਚਲਾਇਆ ਤਾਂ ਕਰਕੇ ਮੀਂਹ ਪੂਰੀ ਹਨੇਰੀ ਆ ਗਈ ਹੈ।
ਹਾਂ, ਸਤਿ ਸ੍ਰੀ ਅਕਾਲ। ਹੈ
ਦੇਖ ਲੈ ਪੰਚ ਨੇ ਲੇਜ਼ਰ ਚਲਾਇਆ, ਆ ਦੇਖ ਲੈ ਬੱਦਲ। ਰੱਬ ਵੀ ਖੁਸ਼ ਕਰਤਾ, ਰੱਬ ਕਹਿੰਦਾ ਮੈਂ ਕਰਦਾ ਪਾਣੀ ਉਹ ਪਾਣੀ। ਪੰਚ ਹੈ ਤਕੜਾ ਡਰਾਈਵਰ ਹੈ।
ਰੱਬ ਕਹਿੰਦਾ ਬਣ ਗਿਆ ਡਰਾਈਵਰ ਹੈ।
ਫੁੱਲ ਹਨੇਰੀ ਬਾਈ, ਮੀਂਹ ਦੀ ਤਿਆਰੀ ਆ, ਚੜਿਆ ਆ ਮੀਂਹ ਵੀ। ਤੇ ਚਲੋ ਇੰਨੇ ਮੀਂਹ ਚ ਮਾੜਾ ਮੋਟਾ ਨਹਾ ਲੈਣਗੇ ਵੀ, ਤਾਂ ਕਰਕੇ ਹੁਣ ਮੀਂਹ ਚ ਖੜਦੇ ਆਪਾਂ ਵੀ ਨਹਾ ਲਈਏ ਮੀਂਹ ਚ ਅੱਜ।
ਨਾ ਵੀ ਆਇਆ, ਚੱਲ ਫੇਰ ਤੂੰ ਗਿੱਲਾ ਹੋ।
ਤਾਂ ਇਸ
ਪੰਜ ਉੱਥੇ ਆ ਬਾਈ ਹੱਚਵੀਰ ਕੋਲ, ਉਹ ਵੀ ਆਉਣੇ ਵਾਲੇ ਆ। ਉੱਥੇ ਤਾਂ ਕੰਮ ਰੁਕਣਾ ਹੀ ਪੈਣਾ ਹੁਣ, ਗਿਣੀਆਂ ਆ ਗਈਆਂ ਕਿਉਂਕਿ ਤੇ ਫੇਰ ਭੱਜ ਨੱਠ ਕਰਨੀ ਪੈਣੀ। ਉਹਨੂੰ ਫੋਨ ਵੀ ਕਰਦੀ ਵੀ ਲੰਘੇ ਆਓ।
ਕਿੱਥੇ ਰੱਖਿਆ ਨੇ?
ਹਜੇ 5 ਵੱਜੇ ਆ, ਦੇਖ ਲਾ 5 ਵਜੇ ਵਾਲਾ ਮਾਹੌਲ। ਫੁੱਲ ਤਕੜੀ ਹਨੇਰੀ ਆ, ਫੁੱਲ ਤਕੜੀ।
ਮਾਹੌਲ ਪੂਰਾ ਬੇਬੀ ਬੇਬੀ ਹੋ।
ਹਾਂ, ਤੇ ਅਸੀਂ ਦੋਨਾਂ ਨੂੰ ਕੱਢਿਆ ਤਾਂ 2 ਦਿਨ ਹੋ ਗਏ। ਉਹ ਅੰਦਰ ਬਾਈ ਥੋੜਾ ਜਿਹਾ ਥੱਲੇ ਗਿੱਲਾ ਕਰ ਦਿੰਦੇ ਵੀ ਠੰਡੇ ਥਾਂ ਬੈਠਾ ਰਹਿੰਦਾ ਸ਼ਾਇਦ ਅੱਧਾ, ਤਾਂ ਕਰਕੇ ਉਹ ਲਿਬੜ ਜਾਂਦਾ। ਸਫਾਈ ਰੋਜ਼ ਹੁੰਦੀ, ਅੱਜ ਨਹੀਂ ਹੋਈ ਹੈਗੀ। ਅੱਜ ਲੇਜ਼ਰ ਵੱਲ ਤੇ ਹੀਰਾ ਰੈਸਟ ਪਾ, ਉਹ ਨਹੀਂ ਕੱਢਿਆ।
ਕੀ ਰਾਤ ਭਾਈ ਰੈਸਟ ਵਾ।
ਕੱਢ ਲੈਣਾ ਜੇ ਜੱਦੇ ਆ ਜਾਂਦੇ, ਪੰਚ ਹੀ ਨਹੀਂ ਆਇਆ। ਕਹਿੰਦਾ ਟਰੈਕਟਰ ਪਰ ਉਹ ਕਰਨਾ। ਮੈਂ ਤਾਂ ਪਨੀਰੀ ਬੀਜਣੀ ਤੇ ਮੈਂ ਵੀ ਦਵਾ ਦਵਾ ਆਇਆ, ਤੇ ਮੀਂਹ ਕਰਕੇ ਫਿਰ ਹਨੇਰੀ ਕਰਕੇ ਇਕੱਠੀ ਹੋ ਜਾਣੀ ਰਾਤ ਨਹੀਂ
ਕੰਮ ਆਪਣੇ ਟੋਟੇ ਵਿੱਚ ਰੱਖੇ ਹੋਏ ਤੂੰ ਕੱਢਣੀ ਹੈ। ਕੱਢ ਕੇ ਆ ਗੇਟ ਤੇ ਇੱਥੇ ਪੈ ਗੇਟ ਤਾਂ ਦੂਜੀ ਦੇ ਦੋ
ਕੱਢੀ ਨਹੀਂ ਹੈਗੀ। ਇੱਕ ਇੱਕ ਰਾਤ ਭਜਾਉਣੀ ਹੁੰਦੀ ਬਸ। ਚੱਲ ਕੋਈ ਨਹੀਂ, ਅੱਜ ਕੱਢ ਕੇ ਉਹਨੂੰ ਦੱਬ ਕੇ। ਬਾਕੀ ਤੁਹਾਨੂੰ ਦਿਖਾਉਣੇ ਮਾਹੌਲ ਵੀ ਪੂਰਾ ਗਰੇਵੀ ਰੇਵੀ ਆ। ਹਨੇਰੀ ਫੁੱਲ ਆ। ਹੁਣ ਇੱਕ ਵਾਰੀ ਖੁੱਲ ਕੇ ਮੀਂਹ ਪਏ ਲਵੇ ਹਨਾ।
ਵੀ ਆ ਗਏ।
ਹੈਂ, ਮੀਂਹ ਵੀ ਆ ਗਿਆ।
ਦੁਪਹਿਰ ਤਾਂ ਬਹੁਤ ਕੱਟ ਗਈ।
ਨਾ ਆਉਣਾ ਅੱਜ, ਅੱਜ ਨਹੀਂ ਜਾਣਾ ਘਰ ਨੂੰ। ਬਾਈ ਫੁੱਲ ਤਗੜਾ ਤੂਫਾਨ ਚੜਿਆ ਆ। ਘੋੜੇ ਮਸੀ ਉੱਥੇ ਆ ਕੇ ਲਿਆਏ ਨਹਾਉਣ ਤੇ, ਨਹਾਉਣੇ ਵਾਲਾ ਮਾਹੌਲ ਹੀ ਇਹ।
ਇਹ ਅੜਾਉਣੇ ਵਾਲਾ ਮਾਹੌਲ ਆ।
ਤੇ ਘੋੜੇ ਮਸੀ ਲਿਆ ਕੇ ਉਰੇ ਲਾਏ। ਸ਼ਾਬਾਸ਼, ਪੂਰੀ ਗਿੱਲਾ ਕਰੇ ਕਰ ਇੱਥੇ ਆਉਂਦੀ ਸਾਰੇ ਕਰਨਾ ਨੇ। ਚੱਲ ਕੋਈ ਨਾ।
ਹਾਂ, ਕਿਆ?
ਕੋਈ ਨਾ, ਮੈਂ ਬਾਲੀ ਨਹੀਂ ਵੀ।
ਪੰਜ ਨੂੰ ਵਿੱਚ ਖਾਣਾ ਵੇਖਣਾ
ਮੈਂ ਕਿਹਾ ਦੇਖ ਲਾ ਉਹਨਾਂ ਵੀ ਬੰਦ ਕਰ ਦੋ, ਹਜੇ ਵੀ ਕਹਿੰਦਾ ਨਹੀਂ, ਕਹਿੰਦਾ ਕੋਈ ਨਾ 5-10 ਮਿੰਟ ਦੇਖਦੇ ਆ। ਲੈ ਹੁਣ ਭੱਜੂਗੇ ਕਹਿੰਦਾ।
ਕੀ ਤੇ ਆਪ ਹੀ
ਹੈਂ, ਹਾਂ ਹਾਂ ਚਲੇ ਗਿਆ ਜੀ ਉਹ ਤਾਂ ਕਰਾਂ ਫੁੱਲ ਰੇ ਵੀ। ਚੱਲ ਮਾੜਾ ਜਿਹਾ ਹੋ ਜਾਊਗਾ ਯਾਰ ਸੈੱਟ, ਪਰ ਨੇਰੀ ਗਲਤ ਆ ਯਾਰ, ਇਹ ਤਾਂ ਨੇਰੀ ਬਹੁਤ ਮਾੜੀ ਆ।
ਉਹ ਗਰਮੀ ਬਹੁਤ
ਐ ਬੂਟੇ ਬਹੁਤ ਤੋੜਨੇ ਆ, ਤਾਰਾਂ ਵੀ ਹੋ ਗਈ।
ਤਾਰਾਂ ਢਿੱਲੀਆਂ ਪਈਆਂ ਨੇ, ਤਾਰਾਂ ਭਿੱਜ ਜਾਂਦੀਆਂ।
ਦੇਖੋ ਕਿਹੜੇ ਹਿਸਾਬ ਨਾਲ ਆਪਾਂ ਬਾਛੜ ਜਾਂਦੇ ਆ। ਨੀਰਾ ਉਹ ਤੱਕ ਗਿੱਲਾ ਕਰ ਦੇਣਾ ਆਪਣਾ।
ਉਹ ਪੱਲੇ ਨਹੀਂ ਦਿੱਤਾ
ਉਹ ਤਰਪਾਲ ਕਿੱਥੇ ਆਪਣੀ ਉਹ?
ਇਹ ਸਾਰਾ ਖਰਾਬ ਹੋ ਗਿਆ।
ਚੱਲ ਦੇਖ।